ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ ਆਪਾਂ ਨੇ ਚੱਕ ਲਈ ਬਾਲਟੀ, ਲਿਆਉਣੇ ਨੇ ਖੇਤੋਂ ਗਾਜਰਾਂ।
ਮੈंने ਚੱਕ ਲਈ ਖੁਰਪੀ। ਇਹਨਾਂ ਨੂੰ ਵੱਢ ਲੈਣਗੇ ਤਾਂ ਹੁਣ ਖਾ ਜਾਣਗੇ।
ਇਹ ਨਹੀਂ ਵੜਦਾ
ਖੇਤ ਕਿੰਨਾ ਦਾ ਹੈ?
ਰਾਮੇ ਦਾ।
ਐਡੀ ਦੂਰ ਆ ਜਾਂਦੇ ਨੇ।
ਉਰੇ ਆ।
ਪਿੱਛੇ ਆ ਬਿਲਕੁਲ ਨਹੀਂ ਆਈ, ਕੁਛ ਨਹੀਂ ਕਹਿੰਦੇ।
ਇੱਧਰ ਆ।
ਉਹ ਦੂਜੇ ਉਹ ਕਰਦੇ ਨੇ ਇਹਦੇ ਵਾਲੇ ਨੇ ਕਰਦਾ ਜੇ
ਉਹ ਰਾਮੇ ਇਹ ਨਹੀਂ ਕਹਿੰਦਾ ਕਿ ਦੂਜਾ
ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇ।
ਮੁੜੇ।
ਇਹ ਬਈ ਮੇਰੇ ਸੁਪਨੇ 'ਚ ਰਾਤ ਸਵੇਰੇ ਸਵੇਰੇ ਜੇ ਮਰ ਗਿਆ ਸੀਗਾ, ਇਹਨੂੰ ਕੁੱਤਿਆਂ ਨੇ ਖਾ ਲਿਆ ਤੀਗਾ।
ਮਾਰ ਕੇ ਛੱਡੇਂਗੀ ਤੂੰ ਇਹਨੂੰ, ਹਨਾ? ਰੱਖੀ ਰੱਖੀ ਦੀ ਉਮਰ ਹੋ ਜਾ।
ਉੱਥੇ ਸੜਕ ਤੇ ਖੜੇ ਸੀ ਬਈ ਆਪਾਂ
ਜਾ ਜਾ, ਖਾਣਗੇ ਤੈਨੂੰ।
ਉਦੋਂ,
ਭੱਜੇ ਤਾਂ ਦੇਖ ਕਿਵੇਂ ਜਾਂਦੇ ਨੇ ਉਹਨਾਂ ਨਾਲ।
ਉੱਥੇ ਫੜ ਕੇ ਡੇਗ ਲਿਆ।
ਕਣਕਾਂ ਤਾਂ ਲੱਗ ਗਈ। ਕੱਲ ਨੂੰ ਤੋੜਾਂਗੇ ਸਾਗ। ਹਾਏ ਤਾਂ ਹੋਊਗਾ ਸਾਗ, ਹਨਾ?
ਓਹੋ, ਕੀ
ਤਾਂ ਹਾਂ ਤੂੰ ਤੋੜੀ ਜਾਂਦਾ।
ਕੀ ਰਾਮੇ ਦਾ ਸੰਗਣੀਆਂ ਵਾਲੀਆਂ ਡੇਗ ਰੱਖੀਆਂ ਨੇ।
ਆ ਵੀ ਤਾਂ ਉਹ ਹੋ ਗਿਆ, ਵੱਡੀ ਗਈ।
ਉਹ ਵੱਡੀ ਗਈ। ਟਾਈਟ ਕਿੰਨੀਆਂ ਹੁੰਦੀਆਂ ਨੇ ਗਾਜਰਾਂ ਨਾਲ ਰੇਤਾ ਉਰੇ।
ਹੂੰ।
ਇਹਦੇ ਡਿਊਟੀ ਦਾ ਆਪਣੇ ਡਾਕਟਰ ਬਾਈ ਨਿਕਲੀ।
ਦੇਖਿਓ ਕਿਵੇਂ ਲੇਟਦਾ ਗਾ, ਦੇਖ ਕੇ ਮਾਰ।
ਕਿਵੇਂ ਮਸਤ ਹੋ ਰਿਹਾ।
ਹੂੰ ਤੇ ਬਟ ਆ ਕੈਵਟੀ ਦੇ ਰੇਤਾ ਇਹ ਆਪਣੇ ਕਿਤੇ ਮਿੱਟੀ ਦੀ ਡਿੱਗ ਜੇ ਫਿਰ ਸਾਰਾ ਰੇਤਾ ਉਰੀ ਆਇਆ ਧਰਤੀ ਬੰਨੀ।
ਬਹਿ ਜਾਓ।
ਜਦੋਂ ਸਬਜ਼ੀ ਵੀ ਮੌਸਮ ਦੇ ਹਿਸਾਬ ਨਾਲ ਹੀ ਵਧੀਆ ਲੱਗਦੀ ਆ। ਜ਼ਿਆਦਾ ਨਹੀਂ ਲਾ ਲੈਂਦੇ ਹੈ ਨਾ, ਪਤਾ ਨਹੀਂ ਲੈ ਕੇ ਨਹੀਂ ਜਾਂਦੇ।
ਜਾਂਦੀ ਇੰਨੀਆਂ ਕਿੰਨੀਆਂ ਗੱਲਾਂ ਹੁਣ।
ਆਪਣੇ ਵੀ ਕੁਛ ਸੜਕ ਕਰਕੇ ਜ਼ਿਆਦੇ ਉਹ ਆ, ਮਾਰ ਜ਼ਿਆਦੇ ਸੜਕ ਦਾ
ਛੇ ਵੱਜਣ ਨੇ।
ਹੈਂ। ਚੱਲ ਸਬਜ਼ੀ ਤਾਂ ਹੁਣ ਬਣ ਜੂ, ਨਾਲ ਹੁੰਦੇ ਰੋਟੀ ਖਾਧੀ ਜਾਊਗੀ। ਪਹਿਲਾਂ ਸਲਾਹ ਨਹੀਂ ਤੀ ਅੱਜ ਸਬਜ਼ੀ ਬਣਾਉਣ ਦੀ। ਥਾੜੀ ਉੱਤੇ ਡੈਡੀ ਤੋਂ ਕਰਾਉਣੀ ਆ ਮੈਂ, ਛਿੱਲ ਛਿੱਲ ਦੇਈ ਜਾਂਦੀ ਆ। ਸੀੜੀ ਚੱਕ ਕੇ ਲਿਆਉਣ ਵਾਲੀ ਆ।
ਅੰਦਰ
ਕਿਆ ਮੈਂ ਲਿਆ ਸੀ।
ਹੈਂ,
ਅੰਦਰ ਪਈ ਹੋਣੀ।
ਆਹ ਉਹ ਲੋਟ ਰੱਖੀ।
ਗਾਜਰਾਂ ਵਧੀਆ ਨੇ, ਵੱਡੀਆਂ ਵੱਡੀਆਂ, ਛੇਤੀ ਚੀਰੀਆਂ ਜਾਂਦੀਆਂ। ਬਕਸੇ ਵਾਲੇ ਤਾਂ ਆਪਣੇ ਬਾਜ ਪੂਰੀ ਵਧੀਆ ਹੁੰਦੀ ਆ, ਆਪਣੇ ਪਿੰਡ ਵਾਲੇ ਨਹੀਂ ਸੁਣਦੇ।
ਪਰ ਉਹ ਤਾਂ ਦੇਸੀ ਖੰਡ ਦੀ ਚੂਰੀ ਕਹਿੰਦਾ ਗਾ।
ਚੂਰੀ ਕੁੱਟਣੀ ਆ।
ਤਾਂ ਚੂਰੀ ਕੁੱਟ ਕੁੱਟ ਲੈ ਥੋੜੀ ਜੀ, ਖਾ ਲਾਂਗੇ ਦੇਸੀ ਖੰਡ ਦੀ। ਚਲੋ ਜੀ, ਆਪਾਂ ਨੇ ਸਬਜ਼ੀ ਰੱਖਤੀ, ਸਬਜ਼ੀ ਆਪਣੀ ਰਿੱਝੀ ਜਾਂਦੀ ਹੈ, ਚੁੱਲ੍ਹੇ ਤੇ ਹੀ ਬਣਾਵਾਂਗੇ ਅੱਜ ਰੋਟੀ। ਚੁੱਲ੍ਹੇ ਦੀ ਰੋਟੀ ਸਵਾਦ ਲੱਗਦੀ ਹੈਗੀ। ਆ ਦੋ ਤਿੰਨ ਦਿਨ ਹੋ ਗਏ ਗੈਸ ਤੇ ਬਣਾਉਂਦੇ ਹੈਗੇ। ਅਸ਼ਮੀਤ ਨੂੰ ਪੁੱਛ ਲੈਂਦੇ ਜੇ ਪਾਣੀ ਹੱਥੀਂ ਖਾਣੀ ਤਾਂ ਉਹ ਲਾ ਦਿੰਦੇ ਹਾਂ, ਨਹੀਂ ਫਿਰ ਦੂਜੀਆਂ ਲਾ ਲਾਂਗੇ। ਪੀਤੀ ਕਿਹੜੀਆਂ ਖਾਊਗੀ?
ਕੋਈ ਮਰਜ਼ੀ।
ਬੱਦਲ ਹੋਏ ਪਏ ਨੇ। ਨਿੰਮ ਦੀ ਗਾਹਨ ਪੂਰੀ ਵਧੀਆ ਛਾਂ ਹੋ ਜੂ ਹਨਾ। ਐ ਤੇ ਹੁਣ ਕੁੱਟਣਗੇ। ਆ ਤਸਮੀਤ ਰੱਜਿਆ ਹੋਇਆ। ਕੀ ਕੁਛ ਖਾ ਕੇ ਆਏ ਤੇ?
ਹੂੰ।
ਕੀ ਕੁਛ ਖਾ ਕੇ ਆਏ ਤੇ?
ਆਈ ਟੀ।
ਪਰਾਈਟੀ ਪੈਟੀ ਕਿ ਪਰਾਈਟੀ ਕੀ
ਪੈਟੀ।
ਹਨਾ? ਉਸੇ ਇੰਟਰਸਟ ਤੇ ਕਿਹਾ ਉਹਨਾਂ ਨੇ। ਇੱਕ ਭੈਣ ਦਾ ਪਾਰਸਲ ਰੁਲ ਗਿਆ, ਮਸਾਂ ਪਹੁੰਚਿਆ ਉਹਨਾਂ ਲਵੇ ਦਸ ਦਿਨਾਂ ਚ। ਹਾਂ, ਬਾਹਰ ਵਾਲੇ ਦਿਨ ਲਾ ਕੇ ਆਏ ਤੇ ਬਾਹਰ ਨੂੰ ਅੱਠ ਦਿਨ ਹੋ ਗਏ ਤੇ ਦਸ ਦਿਨਾਂ ਚ ਮਸਾਂ ਪਹੁੰਚਿਆ ਸੀ। ਮੈਨੂੰ ਤਾਂ ਆਪ ਟੈਨਸ਼ਨ ਪੈ ਗਈ ਤੇ ਮੈਂ ਕਿਹਾ ਵੀ ਹੈ ਕਿੱਧਰ ਗਿਆ, ਵੀ ਕਿਵੇਂ ਕਿਉਂ ਨਹੀਂ ਪਹੁੰਚਿਆ ਹੈਗਾ। ਨਹੀਂ, ਪਾਰਸਲ ਦੂਜੇ ਦਿਨ ਪਹੁੰਚ ਜਾਂਦਾ, ਥੋੜ੍ਹਾ ਜਿਹਾ ਤੋਂ ਦੂਰ ਆ। ਉਹ ਤਾਂ ਡਰੈਸ ਉਹਨੇ ਭੈਣ ਮੈਨੂੰ ਉਹਦੇ ਦੱਸਿਆ ਤੇ ਫੋਨ ਕਰਕੇ ਕਹਿੰਦੀ ਵੀ ਮੈਨੂੰ ਐਂ ਲੱਗਦਾ ਵੀ ਡਰੈਸ ਮੈਂ ਹਰਿਆਣੇ ਕਣੀ ਦਾ ਪਾਤਾ। ਉਹ ਘੁੰਮ ਕੇ ਹਰਿਆਣੇ ਕਣੀ ਤੇ ਫੇਰ ਗਿਆ ਇਹਨਾਂ ਲਵੇ, ਨਹੀਂ ਸਿੱਧਾ ਇੱਧਰ ਬੁਢਲਾਡੇ ਕਣੀ ਜਾਂਦਾ। ਉਹਨੇ ਡਰੈਸ ਥੋੜ੍ਹਾ ਜਿਹਾ ਆਪ ਹੀ ਗਲਤ ਉਹ ਕਰਤਾ ਹਰਿਆਣੇ ਕਣੀ ਦਾ, ਤੇ ਤਾਂ ਕਰਕੇ ਉਹਦੇ ਲਵੇ ਅੱਜ ਪਾਰਸਲ ਪਹੁੰਚਿਆ। ਫਿਰ ਉਹਨੇ ਮੈਨੂੰ ਫੋਟੋ ਭੇਜੀ, ਫੋਨ ਕੀਤਾ, ਕਹਿੰਦੀ ਵੀ ਪਾਰਸਲ ਵੀ ਸਾਡੇ ਲਵੇ ਪਹੁੰਚ ਗਿਆ। ਨਹੀਂ ਮੈਨੂੰ ਤਾਂ ਆਪ ਇੰਨੀ ਟੈਨਸ਼ਨ ਹੋ ਰਹੀ ਸੀ ਵੀ ਕਾਹਤੋਂ ਨਹੀਂ ਪਹੁੰਚਿਆ ਹੈਗਾ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਫਿਰ ਇਹਨੂੰ ਵੀ ਦੇ ਦੇ, ਐਂ ਪਤਾ ਤੇ ਡੈਡੀ ਵੀ ਪੀਵੇ ਤੇ ਜਾਂ ਤਾਂ ਹੁਣ ਸਮਾਰ ਕੀ ਬਣਾ ਲਓ, ਪੀਊਗਾ।
ਪੀਂਦਾ ਨੀ ਡੈਡੀ, ਪੁੱਸ ਗਿਆ, ਪੁੱਸ ਗਿਆ।
ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।